ਕਹਿੰਦੇ ਨੇ ਵੀ ਜ਼ਿੰਦਗੀ ਪਾਣੀ ਦੀਆਂ ਚਾਰ ਛੱਲਾਂ, ਪਤਾ ਨਹੀਂ ਇਹਨਾਂ ਨੇ ਕਦੋਂ ਸੁੱਕ ਜਾਣਾ। ਉਹ ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰ ਲਈਏ ਯਾਰੋ, ਫਿਰ ਪਤਾ ਨਹੀਂ ਸਾਹਾਂ ਨੇ ਕਦੋਂ ਮੁੱਕ ਜਾਣਾ।
ਵਾਹ, ਕਿਆ
ਤੋਂ ਪਹਿਲਾਂ ਮੈਂ ਪੁੱਛੂੰਗੀ ਕਿ ਉਹ ਛਾਈਆਂ ਪੈ ਜਾਂਦੀਆਂ ਨੇ, ਪਿੰਪਲ ਹੋ ਜਾਂਦੇ ਨੇ, ਖਾਸ ਤੌਰ ਤੇ ਜਦੋਂ ਬੱਚਾ ਹੁੰਦਾ, ਪ੍ਰੈਗਨੈਂਸੀ ਤੋਂ ਬਾਅਦ ਬਹੁਤ ਫੇਸ ਕਰਨਾ ਪੈਂਦਾ।
ਹੂੰ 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 ਬਿਲਕੁਲ ਆਉਂਦੀ ਆ ਪ੍ਰੋਬਲਮ।
ਤੇ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਜਾਂਦਿਆਂ ਨਾਲ ਆਹ ਸਵਾਲ ਕਰੂੰਗੀ ਵੀ ਮੈਨੂੰ ਦੱਸੋ ਮੇਰੇ ਮੂੰਹ ਤੇ ਕੁਛ ਏਦਾਂ ਛਾਈਆਂ ਚੂਈਆਂ ਨਾ ਪੈ ਜਾਣ।
ਕਿ ਇੱਕ ਸੇਬ ਜਿਹੜਾ ਹੈਗਾ, ਐਪਲ ਬਣੇ ਸਪੈਸ਼ਲ ਜਿਹੜਾ ਹੈਗਾ, ਉਹ ਲੇਡੀਜ਼ ਵਾਸਤੇ ਬਹੁਤ ਗੁੱਡ ਫੂਡ, ਸੁਪਰ ਫੂਡ ਆ।
ਜੀ।
ਸੁਭਾਸ਼ ਗੋਇਲ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਾਡੇ ਜਵਾਬ ਤੁਹਾਡੇ ਸਵਾਲ, ਗੱਲਾਂ ਕਰਾਂਗੇ ਬਹੁਤ ਹੀ ਫੇਮਸ ਜੋੜੀ ਗੁਰਜੀਤ ਸਿੰਘ ਤੇ ਚੀਮਿਆਂ ਦੀ ਕੁੜੀ ਜਸਪਿੰਦਰ ਚੀਮਾ ਦੇ ਨਾਲ। ਸਤਿ ਸ੍ਰੀ ਅਕਾਲ ਜੀ ਤੁਹਾਨੂੰ ਬਹੁਤ
ਵਾਹ ਜੀ
ਸਤਿ ਸ਼੍ਰੀ ਅਕਾਲ ਗੋਇਲ ਜੀ।
ਬਹੁਤ, ਔਰ ਸਾਰੇ ਦਰਸ਼ਕਾਂ ਵੱਲੋਂ ਵੀ, ਸਾਡੇ ਵੱਲੋਂ ਵੀ, ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਔਰ ਬਹੁਤ ਬਹੁਤ ਤੁਹਾਡਾ ਸਵਾਗਤ
ਵਾਹ ਜੀ ਵਾਹ, ਬਿਲਕੁਲ ਬਿਲਕੁਲ,
ਕਿਆ ਬਾਤ ਹੈ ਜੀ, ਬਹੁਤ ਖੁਸ਼ੀ ਹੋਈ, ਇੰਨਾ ਸੋਹਣਾ ਸਵਾਗਤ ਕੀਤਾ ਤੁਸੀਂ।
ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ। ਬੜਾ ਲਾਈਟ ਲਾਈਟ ਜਿਹਾ ਫੀਲ ਹੋ ਰਿਹਾ ਹੈ ਨਾ ਕਿ ਸੁਭਾਸ਼ ਜੀ ਕੋਲ ਅਸੀਂ ਆ ਗਏ ਹਾਂ ਤੇ ਐਂ ਲੱਗਦਾ ਵੀ ਸਾਡੀਆਂ ਸਾਰੀਆਂ ਜਿਹੜੀਆਂ ਕਿ ਬਹੁਤ ਸਾਰੇ ਕੁਐਸਚਨ ਅੱਜ ਕੱਲ੍ਹ ਉੱਡਦੇ ਰਹਿੰਦੇ ਦਿਮਾਗ 'ਚ ਨਾ, ਉਹਨਾਂ ਦੇ ਸਾਰੇ ਦੇ ਜਵਾਬ ਅੱਜ ਅਸੀਂ ਇੱਥੋਂ ਲੈ ਕੇ
ਹੂੰ ਹੂੰ
ਲੈ ਕੇ ਜਾਓਗੇ।
ਜਾਵਾਂਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਉਹ ਤੋਂ ਪਹਿਲਾਂ ਜਸਪਿੰਦਰ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਹੈ ਨਾ, ਕਹਿੰਦੇ ਨੇ ਵੀ ਜ਼ਿੰਦਗੀ ਪਾਣੀ ਦੀਆਂ ਚਾਰ ਛੱਲਾਂ, ਪਤਾ ਨਹੀਂ ਇਹਨਾਂ ਨੇ ਕਦੋਂ ਸੁੱਕ ਜਾਣਾ।
ਹਾਂਜੀ,
ਉਹ ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰ ਲਈਏ ਯਾਰੋ, ਫਿਰ ਪਤਾ ਨਹੀਂ ਸਾਹਾਂ ਨੇ ਕਦੋਂ ਮੁੱਕ ਜਾਣਾ।
ਵਾਹ, ਕਿਆ ਬਾਤ, ਕਿਆ
ਅੱਜ ਕੱਲ੍ਹ ਵਾਕਈ ਟਾਈਮ ਇੰਨੀ ਛੇਤੀ ਬੀਤਦਾ ਜਾ ਰਿਹਾ ਜੀ, ਸੋ ਕਾਊਂਟਡਾਊਨ ਬਿਗਨ ਹਰੇਕ ਦਾ ਹੀ ਹੋ ਚੁੱਕਿਆ ਵੀ ਕਦੋਂ ਕਿਹਦਾ ਨੰਬਰ ਆ ਜਾਊਗਾ, ਹੈ ਨਾ?
ਬਿਲਕੁਲ ਸਮਝਦੇ ਵੀ ਆ ਲੋਕ ਹੁਣ।
ਰਾਈਟ, ਸਿਹਤ ਜੀ।
ਹਾਂਜੀ, ਹਾਂ ਹਾਂ ਹਾਂ, ਸੋ
ਹੁਣ ਜਿਵੇਂ ਆਹੀ ਸਿਹਤ ਦੀ ਗੱਲ ਕੀਤੀ ਇਹਨਾਂ ਨੇ, ਤੇ ਨਾਲ ਦੇ ਨਾਲ ਮੇਰੇ ਦਿਮਾਗ 'ਚ ਇੱਕ ਗੱਲ ਆਈ ਬਿਊਟੀ, ਕਿਉਂਕਿ ਦੇਖੋ ਇੱਕ ਤਾਂ ਮੈਂ ਚਲੋ ਇੰਡਸਟਰੀ ਤੋਂ, ਫਿਲਮ ਇੰਡਸਟਰੀ ਤੋਂ, ਪਰ ਫਿਰ ਵੀ ਜਦੋਂ ਮੈਂ ਇਸ ਇੰਡਸਟਰੀ 'ਚੋਂ ਨਹੀਂ ਵੀ ਸੀ ਤਾਂ ਮੈਨੂੰ ਨਾ ਆਪਣੀ ਸਕਿਨ ਦੇ ਰਿਗਾਰਡਿੰਗ ਬਹੁਤ ਹੁੰਦਾ ਸੀ।
ਹੂੰ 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 ਹੂੰ
ਸੋ ਸਿਹਤ ਦੇ ਨਾਲ ਨਾਲ ਕੁੜੀਆਂ ਨੂੰ ਆਪਣੀ ਸਕਿਨ ਦਾ ਬਹੁਤ ਕਹਿ ਲਓ ਕਿ ਧਿਆਨ ਰੱਖਣ ਦਾ ਦਿਲ ਕਰਦਾ ਹੈ।
ਬਿਲਕੁਲ।
ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਨਾ, ਜਿਵੇਂ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਪੁੱਛੂੰਗੀ ਕਿ ਉਹ ਛਾਈਆਂ ਪੈ ਜਾਂਦੀਆਂ ਨੇ, ਪਿੰਪਲ ਹੋ ਜਾਂਦੇ ਨੇ, ਖਾਸ ਤੌਰ ਤੇ ਜਦੋਂ ਬੱਚਾ ਹੁੰਦਾ, ਪ੍ਰੈਗਨੈਂਸੀ ਤੋਂ ਬਾਅਦ ਬਹੁਤ ਫੇਸ ਕਰਨਾ ਪੈਂਦਾ।
ਹੂੰ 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 ਬਿਲਕੁਲ ਆਉਂਦੀ ਆ ਪ੍ਰੋਬਲਮ।
ਤੇ ਮੈਨੂੰ ਸੀ ਸਭ ਤੋਂ ਪਹਿਲਾਂ ਮੈਂ ਜਾਂਦਿਆਂ ਨਾਲ ਆਹ ਸਵਾਲ ਕਰੂੰਗੀ ਵੀ ਮੈਨੂੰ ਦੱਸੋ ਮੇਰੇ ਮੂੰਹ ਤੇ ਕੁਛ ਏਦਾਂ ਛਾਈਆਂ ਚੂਈਆਂ ਨਾ ਪੈ ਜਾਣ, ਕਿ ਮੈਨੂੰ ਕੀ ਕਰਨਾ ਚਾਹੀਦਾ।
ਹਾਂ
ਦੇਖੋ ਪਤਾ ਕੀ ਹੈ, ਸਭ ਤੋਂ ਪਹਿਲਾਂ ਤਾਂ ਜਿੰਨੀਆਂ ਵੀ ਗਰਲਜ਼ ਹੈ ਜਿਨ੍ਹਾਂ ਦੀ ਮੈਰਿਜ ਹਲੇ ਨਹੀਂ ਹੋਈ ਜਾਂ ਕੁਝ ਸਮਾਂ ਹੋਇਆ ਮੈਰਿਜ ਹੋਈ ਨੂੰ,
ਹਾਂਜੀ ਜੀ
ਹਾਂਜੀ
ਉਹਨਾਂ ਨੂੰ ਅਸੀਂ ਇੱਕ ਗੱਲ ਦੀ ਐਡਵਾਈਸ ਹਮੇਸ਼ਾ ਦਿੰਦੇ ਹਾਂ ਕਿ ਇੱਕ ਸੇਬ ਜਿਹੜਾ ਹੈਗਾ, ਐਪਲ ਬਣੇ ਸਪੈਸ਼ਲ ਜਿਹੜਾ ਹੈਗਾ, ਉਹ ਲੇਡੀਜ਼ ਵਾਸਤੇ ਬਹੁਤ ਗੁੱਡ ਫੂਡ, ਸੁਪਰ ਫੂਡ ਆ।
ਜੀ, ਓਕੇ,
ਉਹਦੇ ਵਿੱਚ ਰਾਤ ਨੂੰ ਇੱਕ ਐਪਲ ਲਓ, ਉਹਦੇ ਵਿੱਚ 4 ਜਾਂ 5 ਲੌਂਗ ਪਿਕ ਕਰ ਦਿਓ, ਠੀਕ।
ਹੂੰ ਹਾਂਜੀ
ਉਹਨੂੰ ਪਿਕ ਕਰਕੇ ਰਾਤ ਨੂੰ ਸੇਫ ਕਿਤੇ ਜਗ੍ਹਾ ਤੇ ਰੱਖ ਦਿਓ ਢੱਕ ਕੇ। ਸਵੇਰੇ ਲੌਂਗ ਕੱਢ ਕੇ ਸਾਈਡ ਕਰ ਦਿਓ। ਉਸ ਤੋਂ ਬਾਅਦ ਉਹ ਸੇਬ ਨੂੰ ਕੱਟੋ, ਉਹਦਾ ਛਿਲਕਾ ਜ਼ਰੂਰ ਉਤਾਰਨਾ, ਛਿਲਕਾ ਉਤਾਰ ਕੇ ਖਾਣਾ।
ਓਕੇ,
ਉਹਨੂੰ ਸਵੇਰੇ ਕੱਟੋ ਤੇ ਹੌਲੀ ਹੌਲੀ ਉਹਨੂੰ ਚਬਾ ਚਬਾ ਕੇ ਖਾਓ।
ਤੁਸੀਂ ਯਕੀਨ ਕਰੋ ਕਿ ਇੱਕ ਤਾਂ ਕਦੀ ਵੀ ਸਿਰ ਦਰਦ, migraine ਦਾ ਟਾਈਪ ਕੋਈ ਪ੍ਰੋਬਲਮ ਨਹੀਂ, ਦੂਜਾ ਪੇਟ ਬਹੁਤ ਸਹੀ, Gut Health ਨੂੰ ਬਹੁਤ ਸਹੀ ਰੱਖਦਾ ਉਹ, ਔਰ ਤੀਸਰਾ ਜਿਹੜਾ ਹੈਗਾ ਤੁਹਾਨੂੰ ਮਦਦ ਕਰੂਗਾ ਕਿ ਆਉਣ ਵਾਲੇ ਸਮੇਂ 'ਚ ਵੀ ਕਦੇ ਚਿਹਰੇ ਤੇ ਛਾਈਆਂ ਨਾ ਹੋਣ। ਇਹਨੂੰ ਖਾਂਦੇ ਰਹੋ। ਇਹ ਨਹੀਂ ਪੁੱਛਣਾ ਵੀ ਗੋਇਲ ਸਾਹਿਬ ਕਿੰਨੇ ਦਿਨ ਖਾਣਾ,
ਹਾਂ
ਹੂੰ
ਖਾਣਾ ਹੀ ਹੈ ਬਈ ਜਦ ਤੱਕ
ਹਾਂ
ਖਾਣਾ ਹੀ ਆ ਜੀ।
ਜੀਣਾ। ਕਿਉਂ ਜੀ? ਹੁਣ ਐ ਥੋੜ੍ਹੀ ਜਦੋਂ ਸਾਡਾ ਚਿਹਰਾ ਤੇ ਉਹਨੂੰ ਚਮਕਾ ਕੇ ਰੱਖਣਾ, ਤਾਂ
ਹਾਂ ਜੀ।
ਹਾਂ,
ਮੈਂ ਕਹਿੰਦਾ ਪਾਰਲਰ ਦੇ ਵਿੱਚ ਤੁਸੀਂ ਜਾਂਦੇ ਹੋ, ਇੱਕ ਵਾਰੀ ਲੇਡੀ ਜਾਂਦੀ ਆ ਤਾਂ ਉਹ 1500 2000 ਰੁਪਏ ਦਾ ਹੀ ਬਿੱਲ ਬਣ ਜਾਂਦਾ।
ਹੂੰ ਹੂੰ
ਰਾਈਟ ਜੀ ਜੀ।
ਤੇ ਮੇਰਾ ਖਿਆਲ ਹੈ ਜੇ ਰੋਜ਼ ਇੱਕ ਸੇਬ ਬੰਦਾ ਖਾਊਗਾ ਤਾਂ 1500 ਰੁਪਏ ਲੱਗਣਾ ਨਹੀਂ ਉਹਦਾ
ਹਾਂ, ਲੱਗਣਾ ਨਹੀਂ ਜੀ,
ਬਿਲਕੁਲ ਸੱਚੀ ਗੱਲ ਹੈ।
ਮਹੀਨੇ 'ਚ।
ਬਿਲਕੁਲ।
ਔਰ ਉਸ ਤੋਂ ਬਾਅਦ ਜਦੋਂ ਪਾਰਲਰ ਜਾਊਗਾ ਉਹਦਾ 200-300 ਰੁਪਏ 'ਚ ਸਰ ਜਾਣਾ, ਕਿਉਂਕਿ ਉਹ ਹੋਰ ਕਰੂਗਾ ਵੀ ਕੀ ਉੱਥੇ
ਹੂੰ ਹੂੰ ਵਾਕਈ।
ਹਾਂ,
<laughs> ਜਦੋਂ ਉੱਥੇ ਕੋਈ
ਹਾਂ,
ਇਹ ਗੱਲ ਸਹੀ ਹੈ ਤੁਹਾਡੀ।
ਪ੍ਰੋਬਲਮ ਹੀ ਨਹੀਂ ਹੋਈ, ਹੈ ਨਾ। ਤੇ
ਰਾਈਟ।
ਸਹੀ ਹੈ।
ਮਤਲਬ ਇਹ ਵੀ ਚੀਜ਼ ਨਾਲ ਆਪਾਂ ਜੇ ਲੈ ਕੇ ਚੱਲੀਏ, ਔਰ ਬਹੁਤ ਗੁੱਡ ਇਹ ਸਾਡਾ ਜਿਹੜਾ ਪ੍ਰੋਡਕਟ ਜਿਹੜਾ ਅਸੀਂ ਦੱਸਦੇ ਹਾਂ, ਇਹ ਸਾਡਾ ਸੇਬ ਵਾਲਾ, ਇਹਦਾ ਬਹੁਤ ਗੁੱਡ ਰਿਜ਼ਲਟ ਸਾਨੂੰ ਮਾਰਕੀਟ 'ਚੋਂ ਮਿਲਿਆ, ਲੋਕਾਂ ਨੇ ਦੱਸਿਆ, ਲੇਡੀਜ਼ ਨੇ ਦੱਸਿਆ।
ਹਾਂ,
ਹੂੰ ਹੂੰ
ਦੂਜੀ ਚੀਜ਼, ਜਿਨ੍ਹਾਂ ਨੂੰ ਛਾਈਆਂ ਹੋ ਜਾਣ,
ਹੂੰ
ਹਾਂਜੀ,
ਜਿਵੇਂ ਤੁਹਾਡੇ ਲਿੰਕ 'ਚ ਕੋਈ ਵੀ ਕੋਈ ਗਰਲ ਹੈ, ਕੋਈ ਲੇਡੀ ਆ, ਇੱਥੋਂ ਕਾਫੀ ਹੱਦ ਤੱਕ ਇੱਥੋਂ ਡਾਰਕ ਹੋ ਜਾਂਦਾ ਕਈ ਵਾਰੀ ਨਾ, ਅੱਖਾਂ ਦੇ ਨੀਚੇ ਵੀ ਗੋਲੇ ਕਾਲੇ ਘੇਰੇ ਪੈ ਜਾਂਦੇ ਆ।
ਰਾਈਟ ਜੀ,
ਉਹਦੇ ਵਾਸਤੇ ਸਭ ਤੋਂ ਬੈਸਟ ਆ, ਮੇਰੇ ਹਰ ਪ੍ਰੋਗਰਾਮ 'ਚ ਮੈਂ ਕੋਸ਼ਿਸ਼ ਕਰਦਾ ਸਮਝਾਉਣ ਦੀ, ਲੋਕੀ ਸਮਝ ਵੀ ਰਹੇ ਆ, ਕਰ ਵੀ ਰਹੇ ਆ, ਕਿ ਕੱਚਾ ਦੁੱਧ ਲੈ ਕੇ ਨਾ ਜੀ ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਹੂੰ ਹੂੰ ਅੱਛਾ।
ਓਕੇ
ਕੱਚਾ ਦੁੱਧ ਕੋਈ ਵੀ ਹੋਵੇ, ਥੈਲੀ ਦਾ ਹੋਵੇ, ਮੱਝ ਦਾ ਹੋਵੇ, ਗਾਂ ਦਾ ਹੋਵੇ, ਉਹਦਾ ਵਹਿਮ ਨਹੀਂ ਕਰਨਾ, ਦੁੱਧ
ਜੀ,
ਹੂੰ ਹੂੰ
ਹੋਣਾ ਚਾਹੀਦਾ।
ਓਕੇ।
ਉਹ ਲੈ ਕੇ ਉਹਨੂੰ ਚੰਗੀ ਤਰ੍ਹਾਂ ਫੇਸ 'ਤੇ ਡਿਪ ਕਰਕੇ ਉਹਨੂੰ ਫੇਸ ਨੂੰ ਹੌਲੀ ਹੌਲੀ ਵਾਸ਼ ਕਰੋ ਠੰਡੇ ਪਾਣੀ ਨਾਲ।
ਹੂੰ
ਵਾਸ਼ ਕਰੋਗੇ ਤਾਂ ਫਿਰ ਦੁਬਾਰਾ ਕਾਟਨ ਫੇਰ ਕੇ ਦੇਖੋ ਵੀ ਉਹ ਕਾਲੀ ਤਾਂ ਨਹੀਂ ਹੋ ਰਹੀ।
ਹੂੰ।
ਜੇ ਹੋ ਰਹੀ ਹੈ ਇੱਕ ਵਾਰ ਹੋਰ ਦੁੱਧ ਲਗਾਓ। ਇਹ ਮਤਲਬ ਆਪਣੇ ਫੇਸ ਨੂੰ ਇੱਦਾਂ ਵਾਸ਼ ਕਰਦਾ ਜਿੱਦਾਂ ਡਿਟਰਜੈਂਟ ਇੱਕ ਕੱਪੜੇ ਨੂੰ ਵਾਸ਼ ਕਰਦਾ।
ਅੱਛਾ।
ਕਈ ਵਾਰੀ ਨਾ ਕੁੜੀਆਂ ਨੂੰ ਬਹੁਤ, ਮੈਂ ਜਿਵੇਂ ਗੱਲਾਂ ਕਰਦੀ ਸੀ, ਵਹਿਮ ਹੁੰਦਾ ਕਿ ਦੁੱਧ ਸੂਟ ਕਰੇਗਾ ਕਿ ਨਹੀਂ, ਇਹ ਸਭ ਨੂੰ ਸੂਟ ਕਰ ਜਾਂਦਾ ਫਿਰ?
ਹਾਂ, ਸਭ ਨੂੰ ਸੂਟ ਕਰਦਾ ਜੀ, ਕੋਈ ਗੱਲ ਹੀ ਨਹੀਂ ਹੈ।
ਓ
ਹੂੰ ਹੂੰ
ਕੁੜੀਆਂ ਨੂੰ ਜ਼ਿਆਦਾ ਕਰਦਾ, ਹਾਲੇ ਮੁੰਡਿਆਂ ਨੂੰ ਘੱਟ ਕਰਦਾ।
<laughs> ਦੇਖ ਲਓ।
ਅੱਛਾ, ਮਤਲਬ ਮੈਂ Try ਨਾ ਕਰਾਂ।
<laughs> ਨਹੀਂ ਨਹੀਂ, ਲੇਕਿਨ ਉਦੋਂ ਬਾਅਦ ਕੀ ਆ ਕਿ ਜਦੋਂ ਤੁਸੀਂ 2 ਜਾਂ 3 ਵਾਰੀ ਕਰਨਾ ਪਊਗਾ, ਉਸ ਤੋਂ ਬਾਅਦ ਜਦੋਂ ਤੁਸੀਂ ਕਾਟਨ ਲਗਾਓਗੇ ਨਾ ਵਾਈਟ, ਤਾਂ ਉਹ ਵਾਈਟ ਹੀ ਰਹੂਗੀ, ਉਹਨੇ
ਹਾਂ, ਹਾਂਜੀ।
ਓ
ਸਾਰੀ ਮੈਲ ਕੱਢ ਦੇਣੀ ਆ ਫੇਸ ਦੀ,
ਹੂੰ ਹੂੰ ਹੂੰ
ਓਕੇ।
ਉਹਦੇ ਨਾਲ ਹੀ ਕਾਫੀ ਫਰਕ ਪੈ ਜਾਂਦਾ।
ਹਾਂ
ਫਿਰ ਇਹਦੇ 'ਚ ਅਸੀਂ ਦਿੰਦੇ ਹਾਂ ਲੋਕਾਂ ਨੂੰ ਸਲਾਹ ਕਿ ਗੁਲਾਬ ਜਲ, ਗਲੈਸਰੀਨ ਤੇ ਨਿੰਬੂ, ਤਿੰਨ ਚੀਜ਼ਾਂ ਜਿਹੜੀਆਂ ਨੇ ਬਰਾਬਰ ਮਾਤਰਾ 'ਚ।
ਜੀ,
ਇਹ 'ਤੇ ਰੱਟਾ ਲਵਾਇਆ ਹੋਇਆ ਪੰਜਾਬ ਦੀਆਂ ਕੁੜੀਆਂ ਨੂੰ ਮੈਂ,
ਹਾਂਜੀ।
ਹਾਂ
ਮਤਲਬ ਫਿਰ ਵੀ ਆਪਾਂ ਨੂੰ ਦੱਸਣਾ ਪੈਂਦਾ ਕਿਉਂਕਿ ਹਰ ਰੋਜ਼ ਨਿਆ ਲੋਕ ਜੁੜਦੇ ਆ ਆਪਣੇ ਨਾਲ, ਉਹਨਾਂ ਨੂੰ ਪਤਾ ਹੋਣਾ।
ਜੀ, ਬਿਲਕੁਲ।
ਹੂੰ ਹੂੰ
ਉਹਦਾ ਕੀ ਆ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਕਟੋਰੀ 'ਚ ਪਹਿਲਾਂ ਹੀ ਰੱਖ ਲਓ।
ਹਾਂਜੀ,
ਜਦੋਂ ਤੁਸੀਂ ਵਾਸ਼ ਕਰਕੇ ਹਟੇ ਤਾਂ ਉਹ ਫਿਰ ਲਗਾ ਲੈਣਾ ਫੇਸ 'ਤੇ ਕਾਟਨ
ਹੂੰ
ਓਕੇ
ਦੇ ਨਾਲ ਹੀ, ਪਾਣੀ ਦੀ ਤਰ੍ਹਾਂ ਹੀ ਹੁੰਦਾ ਉਹ, ਲਗਾ ਕੇ ਜਦੋਂ ਡਰਾਈ ਹੋ ਜਾਏ, ਉਹ ਸੁੱਕ ਜੇ, ਫਿਰ ਠੰਡੇ ਪਾਣੀ ਨਾਲ ਵਾਸ਼ ਕਰੋ।
ਜੀ ਜੀ।
ਇੰਸਟੈਂਟ, ਮਤਲਬ ਉਸੇ ਟਾਈਮ ਤੁਹਾਡੀ ਜਿਹੜੀ ਛਾਈਆਂ ਗਾਇਬ ਹੋ ਜਾਣਗੀਆਂ।
ਹਾਂ ਹਾਂ।
ਓ।
ਮਤਲਬ ਇਹ ਐ ਨਹੀਂ ਹੈ ਕਿ ਤੁਸੀਂ ਕਹੋਗੇ ਵੀ ਗੋਇਲ ਸਾਹਿਬ ਪਤਾ ਨਹੀਂ ਕਿੰਨੇ ਦਿਨ ਹੋ ਗਏ ਕਰਦੇ ਨੂੰ, ਫਰਕ ਇਮੀਡੀਏਟ ਗਾਇਬ ਹੋ ਜਾਂਦੀਆਂ।